ਹੈਲੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਪੰਜਾਬੀ ਡਾਕ ਦੇ ਸਪੈਸ਼ਲ podcast ਦੇ ਵਿੱਚ ਤੁਹਾਡਾ ਸਭ ਦਾ ਮੈਂ ਜਬਿੱਲਾ ਸਵਾਗਤ ਕਰਦਾ ਹਾਂ। ਸੋ ਇਸ ਹਫਤੇ ਕਹਿੰਦੇ ਪਿਆਰਾਂ ਦੇ ਦਿਨ ਚੱਲ ਰਹੇ ਨੇ, Valentine ਵੀਕ ਚੱਲ ਰਿਹਾ। ਸੋ ਮੈਂ ਸੋਚਿਆ ਕਿਉਂ ਨਾ ਇਸ਼ਕ ਮੁਹੱਬਤ ਤੇ ਪਿਆਰ ਦੇ ਉੱਤੇ ਗੱਲਬਾਤ ਕੀਤੀ ਜਾਵੇ, ਤੇ ਇਸੇ ਗੱਲਬਾਤ ਦੇ ਵਾਸਤੇ ਨਾ ਮੈਂ ਆਪਣੇ ਅਜ਼ੀਜ਼ ਦੋਸਤ ਸਿਮਰਨਜੀਤ ਕੌਰ ਗਿੱਲ ਨੂੰ ਆਪਣੇ ਸਟੂਡੀਓ ਦੇ ਵਿੱਚ ਸੱਦਾ ਦਿੱਤਾ ਤੇ ਉਹਨਾਂ ਨੇ ਸਾਡਾ ਸੱਦਾ ਸਵੀਕਾਰ ਕੀਤਾ। ਸੋ ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਅੱਗੇ ਗੱਲਾਂ ਬਾਤਾਂ ਦਾ ਸਿਲਸਿਲਾ ਜਾਰੀ ਰੱਖਾਂਗੇ। ਸਤਿ ਸ਼੍ਰੀ ਅਕਾਲ ਮੈਮ, ਕਿਵੇਂ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ। ਮੈਂ ਠੀਕ।
ਅੱਛਾ, Valentine ਵੀਕ ਚੱਲ ਰਿਹਾ ਹੈਗਾ ਜਿੱਦਾਂ, ਤੇ ਤੁਹਾਡੇ ਚਿਹਰੇ ਉੱਤੇ ਨਾ ਇੱਕ ਅਲੱਗ ਹੀ ਰੂਹਾਨੀ ਜਿਹਾ ਨੂਰ ਚੜਿਆ ਹੋਇਆ, ਕਿਵੇਂ ਦਾ ਲੱਗਿਆ ਫਿਰ ਤੁਹਾਨੂੰ?
ਯਾਰ ਮੈਨੂੰ ਨਾਰਮਲ ਲੱਗਿਆ, ਜਿਵੇਂ ਨਾਰਮਲ ਦਿਨ ਹੁੰਦੇ ਨੇ। ਪਰ ਹਾਂ, ਕੁਛ ਨਾ ਇੱਕ ਵੈਲੈਂਟਾਈਨਸ ਡੇ ਜਿੱਦਣ ਕਹਿੰਦੇ ਸੱਤ ਨੂੰ ਸ਼ੁਰੂ ਹੋ ਜਾਂਦਾ ਤਾਂ ਇੱਕ ਅਲੱਗ ਜਿਹੀ ਵਾਈਬ ਹੁੰਦੀ ਆ ਚਾਰੇ ਪਾਸੇ, ਐਂ ਲੱਗਦਾ ਵੀ ਇੱਥੇ ਪਿਆਰ ਹੀ ਪਿਆਰ ਜਿਹਾ ਨਹੀਂ ਵਿਖਰਿਆ ਹੁੰਦਾ, ਐਦਾਂ ਦਾ ਮਾਹੌਲ ਜਿਹਾ ਬਣਨਾ ਸ਼ੁਰੂ ਹੋ ਜਾਂਦਾ ਚਾਰੇ ਪਾਸੇ। ਲੋਕਾਂ ਨੂੰ ਫਰੈਂਡਸ ਦੇ ਵਿੱਚ ਵੀ ਆਪਾਂ ਜਿਵੇਂ ਵੇਖਦੇ ਆ, ਇੱਕ ਦੂਜੇ ਨੂੰ ਆਪਾਂ ਵਿਸ਼ ਕਰਦੇ ਆ, ਉਹ ਖੁਸ਼ੀ ਖੁਸ਼ੀ ਜਿਹੀ ਹੁੰਦੀ ਆ। ਸੋ ਹਾਂ, ਨਾਰਮਲ ਦਿਨਾਂ ਨਾਲੋਂ ਥੋੜਾ ਜਿਹਾ ਕੁਝ ਵੱਖਰਾ ਲੱਗਦਾ।
ਅੱਛਾ, ਜਿੱਦਾਂ ਸੱਤ ਤਰੀਕ ਨੂੰ ਰੋਜ਼ ਡੇ ਹੁੰਦਾ ਤੇ ਕਹਿੰਦੇ ਹੁੰਦੇ ਨੇ ਵੀ ਆਪਾਂ ਰੋਜ਼ ਦੇ ਕੇ ਕੁੜੀ ਨੂੰ ਪ੍ਰਪੋਜ਼ ਕਰਨਾ ਹੁੰਦਾ, ਪਰ ਇਹ ਪਹਿਲਾਂ ਰੋਜ਼ ਡੇ ਫਿਰ ਪ੍ਰਪੋਜ਼ ਡੇ, ਇਹ ਕਿੱਦਾਂ, ਇਹ ਮਤਲਬ ਵੀ ਸਹੀ ਰਹਿੰਦਾ ਗਾ, ਕੁੜੀ ਮੰਨ ਜਾਂਦੀ ਏਦਾਂ?
ਯਾਰ ਮੈਨੂੰ ਐਂ ਲੱਗਦਾ ਵੀ ਪਹਿਲਾਂ ਜਿੱਦਾਂ ਸੱਤ ਨੂੰ ਰੋਜ਼ ਦਿੱਤਾ, ਜੇ ਤਾਂ ਕੁੜੀ ਨੇ ਐਕਸੈਪਟ ਕਰ ਲਿਆ ਤੇ ਅਗਲੇ ਦਿਨ ਫਿਰ ਪ੍ਰਪੋਜ਼ ਕਰਨ ਦੀ ਹਿੰਮਤ ਜੀ ਪੈ ਜਾਂਦੀ ਆ ਵੀ ਹਾਂ, ਹੁਣ ਇਹਨੇ ਜੇ ਐਕਸੈਪਟ ਕਰ ਲਿਆ ਰੋਜ਼ ਤਾਂ ਮੈਂ ਇਹਨੂੰ ਪ੍ਰਪੋਜ਼ ਕਰਦਾ, ਸ਼ਾਇਦ ਹਾਂ ਕਰ ਦੂਗੀ, ਕੁੱਟ ਨਹੀਂ ਪਏਗੀ।
ਕੁੱਟ ਨਹੀਂ ਪਏਗੀ।
ਜੇ ਕਿਸੇ ਕੁੜੀ ਨੇ ਵੀ ਉਸ ਦਿਨ ਗੁਲਾਬ ਤੁਹਾਡੇ ਮੂੰਹ ਤੇ ਮਾਰਿਆ ਤੇ ਸਮਝੋ ਫਿਰ ਉਸ ਤੋਂ ਬਾਅਦ ਵਾਲੇ ਦਿਨ ਤੁਹਾਡੇ ਲਈ ਖਤਮ ਨੇ, ਪਹਿ- ਪਹਿਲੇ ਦਿਨ ਹੀ ਖਤਮ ਹੋ ਗਿਆ ਕੰਮ।
ਨਹੀਂ, ਜਿੱਦਾਂ ਤੁਸੀਂ ਕਿਹਾ ਗੁਲਾਬ ਉਹਨੇ ਮੂੰਹ ਤੇ ਮਾਰਿਆ, ਫਿਰ ਬਾਅਦ ਚ ਜਮਾਂ ਹੀ ਪੱਤਾ ਕੱਟਿਆ ਗਿਆ, ਜਮਾਂ ਕੋਈ ਚਾਂਸ ਨਹੀਂ।
ਨਹੀਂ, ਜੇ ਤਾਂ ਤੁਸੀਂ ਉਹਨੂੰ ਸੱਚੀ ਬਹੁਤ ਹੀ ਚਾਹੁੰਦੇ ਹੋ ਵੀ ਰਹਿ ਹੀ ਨਹੀਂ ਸਕਦੇ ਉਹਦੇ ਬਿਨਾਂ, ਵੀ ਮੈਨੂੰ ਇਹ ਬੰਦਾ ਚਾਹੀਦਾ ਹੀ ਚਾਹੀਦਾ ਆਪਦੇ ਨਾਲ ਆਪਦੀ ਜ਼ਿੰਦਗੀ 'ਚ, ਤੇ ਫਿਰ ਤਾਂ ਚੌਦਾਂ ਤਰੀਕ ਤੱਕ ਮੈਨੂੰ ਲੱਗਦਾ ਕਰਦੇ ਰਹਿੰਦੇ ਆ ਕੋਸ਼ਿਸ਼ਾਂ, ਹਨਾ ਆਸ਼ਿਕ। ਵੈਸੇ ਨਾਰਮਲੀ ਇਹ ਤਾਂ ਮੈਨੂੰ ਲੱਗਦਾ ਹੁਣ ਕੁਛ ਕੁ ਟਾਈਮ ਤੋਂ ਹੀ ਚੱਲਿਆ ਰੋਜ਼ ਡੇ, ਪ੍ਰਪੋਜ਼ ਡੇ। ਪਹਿਲਾਂ ਤਾਂ ਇਕੱਲਾ ਵੈਲੈਂਟਾਈਨਸ ਡੇ ਸੁਣਿਆ ਸੀ ਅਸੀਂ ਜਦੋਂ ਸਕੂਲ ਸਕਾਲ 'ਚ ਪੜ੍ਹਦੇ ਹੁੰਦੇ ਸੀ, ਇਕੱਲਾ ਵੈਲੈਂਟਾਈਨਸ ਡੇ ਸੁਣਿਆ ਸੀ ਵੀ ਹੁੰਦਾ, ਹਾਂ। ਪਰ ਹੁਣ ਜਿੱਦਾਂ ਰੋਜ਼ ਦੇਤਾ, ਉਸ ਤੋਂ ਬਾਅਦ ਪ੍ਰਪੋਜ਼ ਕੀਤਾ, ਮੈਨੂੰ ਲੱਗਦਾ ਕਿ ਜੇ ਪ੍ਰਪੋਜ਼ ਡੇ ਵਾਲੇ ਦਿਨ ਤੁਸੀਂ ਉਹਨੂੰ ਪ੍ਰਪੋਜ਼ ਕੀਤਾ ਜਾਂ ਰੋਜ਼ ਦਿੱਤਾ, ਉਹਨੇ ਹਾਂ ਨਹੀਂ ਕੀਤੀ, ਯਾਰ ਤੁਸੀਂ ਉਹਦਾ ਦਿਲ ਜਿੱਤਣ ਦੀ ਕੋਸ਼ਿਸ਼ ਕਰੋ, ਨਾ ਕਿ ਉਹਨੂੰ ਚਾਕਲੇਟ ਦੇ ਕੇ, ਟੈਡੀ ਟੂਡੀ ਜੇ ਦੇ ਕੇ ਉਹਦਾ ਦਿਲ ਜਿੱਤਣ ਦੀ ਕੋਸ਼ਿਸ਼ ਕਰੋ। ਟਾਈਮ ਸਪੈਂਡ ਕਰੋ, ਉਹਨੂੰ ਸਮਝਾਓ। ਸਾਰਾ ਸਾਲ ਪਿਆ ਯਾਰ, ਇਕੱਲਾ ਆਹੀ ਹਫਤਾ ਤਾਂ ਹੈ ਨਹੀਂ ਉਹਨੂੰ ਮਨਾਉਣ ਵਾਸਤੇ, ਸਾਰੀ ਜ਼ਿੰਦਗੀ ਪਈ ਹੈ।
ਅੱਛਾ, ਇੱਕ ਗੱਲ ਮੈਨੂੰ ਦੱਸੋ, ਕੁੜੀਆਂ ਨੂੰ ਜਿੱਦਾਂ ਇੰਪ੍ਰੈਸ ਕਰ ਸਕੀਏ ਅਸੀਂ ਵੀ ਕੀ ਇੱਦਾਂ ਦੇ ਅਸੀਂ ਟੈਕਨੀਕਸ ਕਹਿ ਸਕਦੇ ਹੋ ਤੁਸੀਂ, ਕੀ ਇੱਦਾਂ ਦੀਆਂ ਗੱਲਾਂ ਕਰੀਏ ਮੁੰਡਾ ਇੱਕ ਕੁੜੀ ਨੂੰ ਇੰਪ੍ਰੈਸ ਕਰਨ ਦੇ ਵਾਸਤੇ?
ਯਾਰ ਮੈਨੂੰ ਨਹੀਂ ਲੱਗਦਾ ਆਪਾਂ ਕਦੇ ਕਿਸੇ ਨੂੰ ਇੰਪ੍ਰੈਸ ਕਰ ਸਕਦੇ ਹਾਂ, ਇੱਦਾਂ ਕੋਈ ਸਪੈਸ਼ਲ ਟੈਕਨੀਕ ਨਹੀਂ ਹੁੰਦੀ। ਜਿਹਨੇ ਤੁਹਾਨੂੰ ਪਸੰਦ ਕਰਨਾ ਉਹਨੇ ਤੁਹਾਨੂੰ ਐਂ, ਜਿਹਨੇ ਪਸੰਦ ਕਰਨਾ ਬਿੱਲੇ ਦੀਆਂ ਅੱਖਾਂ ਦੇਖ ਕੇ ਪਸੰਦ ਕਰਨਾ, ਬਿੱਲੇ ਤੂੰ ਤਾਂ ਸੋਹਣਾ ਹੀ ਬੜਾ। ਜਿਹਨੂੰ ਤੂੰ ਸੋਹਣਾ ਨਹੀਂ ਲੱਗਣਾ, ਤੂੰ ਯਾਰ ਜਿੰਨਾ ਮਰਜ਼ੀ ਸੋਹਣਾ ਮੁੰਡਾ ਹੋਵੇ, ਤੂੰ ਉਹਨੂੰ ਜਚੇਂਗਾ ਹੀ ਨਹੀਂ ਜਚੇਂਗਾ। ਸੋ ਆਪਾਂ ਕੋਸ਼ਿਸ਼ ਕਰਕੇ ਕਿਸੇ ਨੂੰ ਇੰਪ੍ਰੈਸ ਨਹੀਂ ਕਰ ਸਕਦੇ ਹੁੰਦੇ, ਕੋਈ ਨਾ ਕੋਈ ਐਸਾ ਪੁਆਇੰਟ ਆਪਣੇ 'ਚ ਹੁੰਦਾ ਹੈ ਨੇਚਰ ਲਾ ਲਓ, ਗੱਲ ਕਰਨ ਦਾ ਤਰੀਕਾ ਲਾ ਲਓ, ਤੁਰਨ ਦਾ ਤਰੀਕਾ ਲਾ ਲਓ, ਆਪਾਂ ਕਿਸੇ ਵੀ ਚੀਜ਼ ਨੂੰ ਬੰਦੇ ਦੀ ਨੂੰ ਪਸੰਦ ਕਰ ਸਕਦੇ ਹਾਂ। ਸੋ ਕੋਈ ਟੈਕਨੀਕ ਖਾਸ ਨਹੀਂ ਹੁੰਦੀ ਯਾਰ। ਆਪਾਂ ਨੂੰ ਮੇਰਾ ਮੰਨਣਾ ਹੈ ਕਿ ਸਿਰਫ ਓਨੈਸਟ ਰਹੋ ਤੇ ਦਿਲੋਂ ਕਰੋ ਯਾਰ ਕਿਸੇ ਦਾ। ਹਾਂ, ਜੋ ਤੁਹਾਨੂੰ ਕਰੂ ਇੰਪ੍ਰੈਸ ਹੋ ਜੂ, ਨਹੀਂ ਕਰੂ ਤਾਂ ਫਿਰ ਕੀ ਕਰ ਸਕਦੇ ਹੋ?
ਅੱਛਾ, ਇੱਕ ਗੱਲ ਹੋਰ ਹੈ ਇਸ ਇਹਨਾਂ ਦਿਨਾਂ ਦੇ ਨਾਲ ਹੀ, ਜਿੱਦਾਂ ਕਈ ਵਾਰ ਮੁਹੱਬਤ ਹੁੰਦੀ ਹੈ ਜਿਹੜੀ ਉਹ ਕੀਤੀ ਹੁੰਦੀ ਹੈ ਬੰਦੇ ਨੇ ਤੇ ਉਹ ਰੁੱਸ ਕੇ ਚਲੇ ਜਾਂਦੇ ਨੇ ਸੱਜਣ, ਜੇ ਇਹਨਾਂ ਦਿਨਾਂ ਦੇ ਵਿੱਚ ਕੁਝ ਖਾਸ ਕੀਤਾ ਜਾਵੇ ਤੇ ਉਹ ਰੁੱਸੇ ਸੱਜਣ ਵਾਪਸ ਆ ਜਾਂਦੇ ਨੇ?
ਯਾਰ ਇਹ ਤਾਂ ਦਿਨ ਹੈ ਹੀ ਖਾਸ ਫੀਲ ਕਰਾਉਣ ਨੂੰ ਨੇ। ਜਿਹੜਾ ਵੈਲੈਂਟਾਈਨਸ ਦਾ ਹਫਤਾ ਹੁੰਦਾ ਨਾ ਯਾਰ, ਤੁਸੀਂ ਦੋਸਤਾਂ ਨੂੰ ਜਾਂ ਰੁੱਸੇ ਸੱਜਣਾਂ ਨੂੰ ਖਾਸ ਫੀਲ ਕਰਾ ਸਕਦੇ ਹੋ। ਤੁਸੀਂ ਇਕੱਲਾ ਜੇ ਉਹਨੂੰ ਮੰਨ ਲਓ ਰੋਜ਼ ਡੇ ਆ, ਰੋਜ਼ ਨਹੀਂ ਵੀ ਦਿੱਤਾ, ਉਹਨੂੰ ਫੋਨ ਕਰਕੇ ਮੈਸੇਜ ਕਰਕੇ ਹੈਪੀ ਰੋਜ਼ ਡੇ ਕਹਿਤਾ ਨਾ, ਉਹਨੂੰ ਇੰਨੇ ਨਾਲ ਹੀ ਖੁਸ਼ ਹੋ ਜਾਣਾ ਵੀ ਯਾਰ ਇਹਨੂੰ ਚੇਤਾ, ਇਹ ਮੈਨੂੰ ਸਪੈਸ਼ਲ ਫੀਲ ਕਰਾਉਣ ਦੀ ਕੋਸ਼ਿਸ਼ ਕਰ ਰਿਹਾ। ਮੇਰਾ ਮੰਨਣਾ ਹੈ ਕਿ ਮੰਨ ਸਕਦੇ ਆ ਯਾਰ, ਮੰਨ ਜਾਂਦੇ ਆ। ਤੁਸੀਂ ਥੋੜੀ ਜਿਹੀ ਕੋਸ਼ਿਸ਼ ਕਰੋ, ਐ ਨਹੀਂ ਵੀ ਮਾੜੀ ਜਿਹੀ ਲੜਾਈ ਹੋਈ ਉਹ ਤੋਂ ਬਾਅਦ ਤੁਸੀਂ ਆਖਿਆ ਵੀ ਹਾਂ ਚੱਲ ਠੀਕ ਹੈ ਮੈਂ ਮਨਾਉਣਾ ਹੀ ਨਹੀਂ, ਤੁਸੀਂ ਵੀ ਗੱਲ ਖਤਮ ਕਰਤੀ। ਗੱਲ ਖਤਮ ਨਾ ਕਰੋ, ਕੋਸ਼ਿਸ਼ ਕਰੋ ਯਾਰ, ਆਹ ਤਾਂ ਦਿਨ ਹੀ ਪਿਆਰਾਂ ਦੇ ਨੇ, ਹੁਣ ਨਹੀਂ ਮਨਾਓਗੇ ਤਾਂ ਕਦੋਂ ਮਨਾਓਗੇ ਉਹਨੂੰ? ਮੰਨ ਜੂਗਾ ਅਗਲਾ। ਬਸ ਰੋਜ਼ ਡੇ ਕਹਿਤਾ, ਪ੍ਰਪੋਜ਼ ਡੇ, ਪ੍ਰਪੋਜ਼ ਡੇ ਵਾਲੇ ਦਿਨ ਇਜ਼ਹਾਰ ਕਰੋ ਵੀ ਯਾਰ ਤੂੰ ਮੇਰੇ ਨਾਲ ਰੁੱਸਿਆ ਹੋਇਆ, ਤੂੰ ਮੇਰੇ ਨਾਲ ਰੁੱਸੀ ਹੋਈ ਆ, ਮੈਨੂੰ ਆਹ ਫੀਲ ਹੋ ਰਿਹਾ ਹੈ ਕਿ ਆਪਾਂ ਦੁਬਾਰਾ ਇੱਕ ਹੋ ਸਕਦੇ ਆ। ਇਦਾਂ ਦੀਆਂ ਗੱਲਾਂ ਹੁੰਦੀਆਂ, ਹੋਰ ਕੀ ਆਸ਼ਕਾਂ 'ਚ ਗੱਲਾਂ ਹੁੰਦੀਆਂ ਨੇ। ਸੋ ਮੰਨ ਜੂਗਾ ਯਾਰ।
ਅੱਛਾ, ਸਿਕਿਉਰਿਟੀ ਕਿੰਨੀ ਕੁ ਮੈਟਰ ਕਰਦੀ ਹੈ ਕੁੜੀ ਦੇ ਵਾਸਤੇ?
ਕਿ ਮੁੰਡਾ ਕਿੰਨਾ ਕੁ ਪ੍ਰੋਟੈਕਟਿਵ ਹੈ?
ਹਾਂ, ਕਿੰਨਾ ਕੁ ਸਿਕਿਉਰ ਫੀਲ ਕਰ ਰਹੀ ਹੈ ਕੁੜੀ ਉਹਦੇ ਨਾਲ ਰਹਿ ਕੇ?
ਨਹੀਂ, ਪ੍ਰੋਟੈਕਟਿਵ ਹੋਣਾ ਤਾਂ ਬਹੁਤ ਜ਼ਰੂਰੀ ਹੈ ਯਾਰ। ਜੇ ਕਿਸੇ ਕੁੜੀ ਨੂੰ ਤੁਹਾਡੇ ਨਾਲ ਰਹਿ ਕੇ ਫੀਲ ਹੋ ਰਿਹਾ ਨਾ ਵੀ ਅਨਕੰਫਰਟੇਬਲ ਫੀਲ ਹੋ ਰਿਹਾ ਹੈ, ਤੁਸੀਂ ਫਿਰ ਉਹਦੇ ਪਾਰਟਨਰ ਬਣਨ ਦੇ ਲਾਇਕ ਹੀ ਹੈ ਨਹੀਂਗੇ। ਕਹਿੰਦੇ ਹੁੰਦੇ ਨੇ ਨਾ, ਇੱਕ ਕੁੜੀ ਦਾ ਆਪਣੇ ਪਾਪਾ ਦੇ ਨਾਲ ਖੁਸ਼ ਰਹਿ ਸਕਦੀ ਹੈ, ਕੰਫਰਟੇਬਲ ਫੀਲ ਕਰਦੀ ਹੈ, ਪਾਪਾ ਉਹਨੂੰ ਸਿਕਿਉਰਿਟੀ ਪ੍ਰੋਵਾਈਡ ਕਰਦਾ ਜਾਂ ਹਸਬੈਂਡ ਤੇ ਬॉयਫ੍ਰੈਂਡ ਪ੍ਰੋਵਾਈਡ ਕਰਦਾ। ਇੱਕ ਬॉयਫ੍ਰੈਂਡ ਦਾ ਪ੍ਰੋਟੈਕਟਿਵ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਯਾਰ ਅੱਜ ਕੱਲ ਦੇ ਸਮੇਂ ਵਿੱਚ। ਕੁੜੀਆਂ ਨੂੰ ਇਹ ਚੀਜ਼ਾਂ ਵਧੀਆ ਲੱਗਦੀਆਂ ਕਿ ਬॉयਫ੍ਰੈਂਡ ਇਹ ਪੁੱਛੇ ਕਿ ਤੂੰ ਕਿੱਥੇ ਹੈ ਯਾਰ, ਤੂੰ ਰੋਟੀ ਖਾ ਲਈ, ਤੂੰ ਕੀ ਕਰੀ ਜਾਂਦੀ ਆ, ਤੂੰ ਕਿੱਥੇ ਗਈ ਸੀ, ਪੁੱਛੋ ਯਾਰ ਉਹਨੂੰ। ਹਾਂ, ਕਈਆਂ ਨੂੰ ਇਰੀਟੇਟਿੰਗ ਲੱਗਦਾ ਹੋਊਗਾ, ਪਰ ਮੈਨੂੰ ਲੱਗਦਾ ਕਿ ਇਹ ਵਧੀਆ ਚੀਜ਼ ਹੈ ਯਾਰ। ਤੁਹਾਡਾ ਬॉयਫ੍ਰੈਂਡ ਜੇ ਤੁਹਾਨੂੰ ਇਹ ਪੁੱਛ ਰਿਹਾ ਨਾ ਕਿ ਤੂੰ ਕਿੱਥੇ ਆ ਤੇ ਤੂੰ ਕੀ ਕਰ ਰਹੀ ਆ, it means ਕਿ ਉਹ ਬਸ ਇੱਕ ਇਨਸ਼ੋਰ ਕਰਨਾ ਚਾਹੁੰਦਾ ਵੀ ਤੂੰ ਯਾਰ ਠੀਕ ਆ, ਤੂੰ ਕੁਝ ਗਲਤ ਤਾਂ ਨਹੀਂ ਕਰੀ ਜਾਂਦੀ ਆ। ਉਹ ਤੈਨੂੰ ਪ੍ਰੋਟੈਕਟ ਕਰ ਰਿਹਾ, ਗਲਤ ਚੀਜ਼ਾਂ ਕਰਨ ਤੋਂ ਬਚਾ ਰਿਹਾ। ਕੁੜੀਆਂ ਲਈ ਮੇਰਾ ਮੰਨਣਾ ਬਹੁਤ ਜ਼ਰੂਰੀ ਹੈ ਬॉयਫ੍ਰੈਂਡ ਦਾ ਉਹਨੂੰ ਪ੍ਰੋਟੈਕਟ ਕਰਨਾ, ਕਿਸੇ ਵੀ ਚੀਜ਼ ਨੂੰ ਕਹਿ ਲਓ, ਕੋਈ ਸਿਚੁਏਸ਼ਨ ਕਹਿ ਲਓ, ਕੋਈ ਮੁੰਡਾ ਕਹਿ ਲਓ, ਹੋਰ ਕੋਈ ਹੋਰ ਕੁੜੀ ਜਿਹੜੀ ਉਹਨੂੰ ਲੱਗਦਾ ਵੀ ਇਹ ਮੇਰੀ ਗਰਲਫ੍ਰੈਂਡ ਲਈ ਸਹੀ ਨਹੀਂ ਗੀ, ਕੋਈ ਫੈਮਿਲੀ ਦਾ ਐਸਾ ਮੈਂਬਰ ਹੈ ਜਾਂ ਕੋਈ ਐਸਾ ਡਿਸੀਜਨ ਜੋ ਲੈਣ ਜਾ ਰਹੀ ਹੈ, ਹਰ ਚੀਜ਼ ਤੋਂ ਪ੍ਰੋਟੈਕਟ ਕਰਨਾ ਨਾ ਬॉयਫ੍ਰੈਂਡ ਲਈ ਜ਼ਰੂਰੀ ਹੁੰਦਾ ਯਾਰ ਗਰਲਫ੍ਰੈਂਡ ਨੂੰ।
ਇਕੱਲਾ ਮੁੰਡੇ ਵਾਸਤੇ ਹੁੰਦਾ, ਕੁੜੀਆਂ ਮੁੰਡਿਆਂ ਨੂੰ ਨਹੀਂ ਕਰ ਸਕਦੇ?
ਯਾਰ ਜੇ ਕੁੜੀ ਮੁੰਡੇ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦੇ ਨਾ, ਮੁੰਡਿਆਂ ਨੂੰ ਮੋਸਟਲੀ ਐਂ ਲੱਗਦਾ ਕਿ ਇਹ ਤਾਂ ਜ਼ਿਆਦਾ ਪੋਜ਼ੈਸਿਵ ਹੋ ਗਈ, ਇਹ ਜ਼ਿਆਦਾ ਇਨਸਿਕਿਉਰ ਫੀਲ ਕਰੀ ਜਾਂਦੀ ਆ। ਮੈਂ ਕੁੜੀਆਂ ਦੇ ਮੁਕਾਬਲੇ ਮੈਂ ਮੁੰਡਿਆਂ ਦੇ ਦੇਖਿਆ, ਮੁੰਡੇ ਨਾ ਘੁੱਟਣ ਲੱਗ ਜਾਂਦੇ ਨੇ ਜਦੋਂ ਕੁੜੀਆਂ ਉਹਨਾਂ ਨੂੰ ਪੁੱਛਣ ਨਾ ਤੂੰ ਕਿੱਥੇ ਚੱਲਿਆ ਸੀ ਯਾਰ, ਮੈਂ ਦੋਸਤ ਨਾਲ ਚੱਲਿਆ ਸੀ। ਜੇ ਉਹ ਐਂ ਵੀ ਪੁੱਛ ਲੂਗੀ ਕਿਹੜੇ ਦੋਸਤ, ਜਸਟ ਇਨਸ਼ੋਰ ਕਰਨ ਲਈ ਕਿ ਮਾੜੀ ਸੰਗਤ ਵਾਲੇ ਦੋਸਤ ਨਹੀਂ, ਉਹਨੂੰ ਐਂ ਲੱਗੂਗਾ ਇਹ ਤਾਂ ਮੈਨੂੰ ਘੁੱਟਣ ਜਿਹੀ ਮਹਿਸੂਸ ਕਰਾ ਰਹੀ ਹੈ। ਸੋ ਜ਼ਰੂਰੀ ਤਾਂ ਹੈ ਯਾਰ, ਮੁੰਡੇ ਲਈ ਵੀ ਜ਼ਰੂਰੀ ਹੈ, ਕੁੜੀ ਲਈ ਵੀ ਜ਼ਰੂਰੀ ਹੈ ਇੱਕ ਦੂਜੇ ਨੂੰ ਪ੍ਰੋਟੈਕਟ ਕਰਨ, ਗਲਤ ਡਿਸੀਜਨ ਲੈਣ ਤੋਂ ਬਚਾਉਣ। ਪਰ ਇੱਕ ਪਾਰਟਨਰ ਕਦੀ-ਕਦੀ ਇਹਨੂੰ ਘੁੱਟਣ ਮਹਿਸੂਸ ਕਰਨ ਲੱਗ ਜਾਂਦਾ, ਦੂਜਾ ਇਹਨੂੰ ਫ੍ਰੀ ਫੀਲ ਕਰਦਾ, ਡਿਪੈਂਡ ਕਰਦਾ ਯਾਰ।
ਜਿੱਦਾਂ ਵੈਲੈਂਟਾਈਨ ਵੀਕ ਚੱਲ ਰਿਹਾ ਤੇ ਤੁਸੀਂ ਇਸ ਬਾਰੇ ਕਿੱਦਾਂ ਸੋਚਦੇ ਹੋ?
ਵਧੀਆ ਸੋਚ ਰਹੀ ਹਾਂ। ਵੈਲੈਂਟਾਈਨਸ ਡੇ ਇੱਕ ਐਸਾ ਹਫਤਾ ਹੁੰਦਾ ਹੈ ਜਦੋਂ ਤੁਸੀਂ ਆਪਦੇ ਚਾਹਣ ਵਾਲਿਆਂ ਨੂੰ ਸਪੈਸ਼ਲ ਫੀਲ ਕਰਾ ਸਕਦੇ ਹੋ। ਯਾਰ, ਆਪਾਂ ਸਾਰਾ ਸਾਲ ਇੱਕ ਦੂਜੇ ਨੂੰ ਕਹਿ ਸਕਦੇ ਹੁੰਨੇ ਆ, ਪਰ ਮੇਰਾ ਪਰਸਨਲੀ ਇਹ ਮੰਨਣਾ ਹੈ ਕਿ ਇਸ਼ਕ ਕਰਨ ਵਾਲਾ ਦਿਨ ਨਾ ਇਸ਼ਕ ਕਰਨ ਵਾਲਿਆਂ ਨੂੰ ਮੁਬਾਰਕ ਹੋਣਾ ਚਾਹੀਦਾ ਹੈ। ਮੈਨੂੰ ਉਹਦੇ ਨਾਲ ਹਰ ਰੋਜ਼ ਹੀ ਇਸ਼ਕ ਹੁੰਦਾ ਹੈ।
ਆਹਾ, ਕੀ ਬਾਤ ਹੈ।
ਇਹ ਨਹੀਂ ਇਹ ਨਹੀਂ ਕਿ ਆ ਵੈਲੈਂਟਾਈਨਸ ਹੈ ਤੇ ਮੈਨੂੰ ਹੁਣ ਹੀ ਉਹਦੇ ਨਾਲ ਪਿਆਰ ਹੋਊਗਾ। ਇਹ ਅੱਜ ਕੱਲ ਦੇ ਜਿਹੜੇ ਯੂਥ ਕਹਿ ਲਓ, ਯੰਗਸਟਰਸ ਕਹਿ ਲਓ, ਉਹਨਾਂ ਨੂੰ ਇਹ ਹੁੰਦਾ ਕਿ ਵੈਲੈਂਟਾਈਨਸ ਡੇ ਆ, ਡੇਟ ਤੇ ਜਾਣਾ, ਆਹ ਕਰਨਾ, ਉਹ ਕਰਨਾ। ਹਾਂ, ਇਹ ਸਪੈਸ਼ਲ ਹੈਗਾ, ਤੁਹਾਡੀ ਰੋਮਾਂਟਿਕ ਜਰਨੀ ਦਾ ਇੱਕ ਬਹੁਤ ਸਪੈਸ਼ਲ ਮੋਮੈਂਟ ਹੁੰਦਾ, ਵੈਲੈਂਟਾਈਨਸ ਆ ਰਿਹਾ, ਐਕਸਾਈਟਮੈਂਟ ਹੁੰਦੀ ਹੈ, ਪਰ ਪਿਆਰ ਯਾਰ ਸਾਰਾ ਸਾਲ ਹੀ ਚੱਲਦਾ ਹੁੰਦਾ, ਸਾਰੀ ਉਮਰ ਹੀ ਚੱਲਦਾ ਹੁੰਦਾ। ਇਹ ਨਹੀਂ ਕਿ ਹੁਣ ਵੈਲੈਂਟਾਈਨ ਆ, ਸੱਤ ਤੋਂ ਚੌਦਾਂ ਤੱਕ ਮੈਂ ਉਹਨੂੰ ਰੱਜ ਕੇ ਪਿਆਰ ਕਰਨਾ, ਉਸ ਤੋਂ ਬਾਅਦ ਕੁੱਤੇ ਭਕਾਈ ਸ਼ੁਰੂ। ਸੋ ਇਹੀ ਕਹਿੰਦੇ ਹੁੰਦੇ ਆ, ਹੋਰ ਕੀ ਕਹਿੰਦੇ ਆ। ਸੋ ਠੀਕ ਹੈ, ਸਪੈਸ਼ਲ ਹੈ, ਬਟ ਪਿਆਰ ਸਾਰੀ ਉਮਰ ਚੱਲਦਾ ਰਹਿਣਾ ਚਾਹੀਦਾ।
ਅੱਛਾ, ਵੈਲੈਂਟਾਈਨ ਜਿੱਦਾਂ ਵੀਕ ਇਹ ਮਨਾਉਣੇ ਜ਼ਰੂਰੀ ਹੁੰਦੇ ਨੇ ਇੱਕ ਕਪਲਸ ਦੇ ਵਾਸਤੇ, ਜਾਂ ਫਿਰ ਵੀ ਸਾਹਮਣੇ ਵਾਲਾ ਬੰਦਾ ਕਪਲ ਸਮਝ ਜਾਂਦਾ ਵੀ ਯਾਰ ਨਹੀਂ ਚਲੋ ਕੋਈ ਗੱਲ ਨਹੀਂ,
ਬਿੱਲੇ, ਪਹਿਲਾਂ ਜ਼ਰੂਰੀ ਨਹੀਂ ਸੀ ਯਾਰ, ਹੁਣ ਜ਼ਰੂਰੀ ਹੋ ਗਏ ਨੇ। ਹੁਣ ਨਾ ਜਿੱਦਾਂ ਹੌਲੀ ਹੌਲੀ ਲੋਕ ਚੇਂਜ ਹੋ ਰਹੇ ਨੇ, ਸਮਾਜ ਚੇਂਜ ਹੋ ਰਿਹਾ ਹੈ, ਮੈਂਟੈਲਿਟੀਆਂ ਚੇਂਜ ਹੋ ਰਹੀਆਂ ਨੇ। ਹੁਣ ਉਹਨਾਂ ਨੂੰ ਐਂ ਲੱਗਦਾ ਕਿ ਜੇ ਮੇਰਾ ਬॉयਫ੍ਰੈਂਡ ਜਾਂ ਮੇਰੀ ਗਰਲਫ੍ਰੈਂਡ ਵੈਲੈਂਟਾਈਨਸ ਤੇ ਮੈਨੂੰ ਸਪੈਸ਼ਲ ਫੀਲ ਕਰਾ ਰਿਹਾ ਹੈ, ਮੈਨੂੰ ਟੈਡੀ ਦੇ ਰਿਹਾ ਹੈ, ਮੈਨੂੰ ਚਾਕਲੇਟ ਦੇ ਰਿਹਾ ਹੈ, ਫਿਰ ਹੀ ਉਹ ਮੈਨੂੰ ਪਿਆਰ ਕਰਦਾ, ਅਦਰਵਾਈਜ਼ ਉਹ ਮੈਨੂੰ ਪਿਆਰ ਹੀ ਨਹੀਂ ਕਰਦਾ। ਉਹ ਸਾਰਾ ਸਾਲ ਵਿਚਾਰਾ ਕਹਿ ਕੇ ਥੱਕ ਜਾਊਗਾ ਵੀ ਮੈਂ ਤੈਨੂੰ ਪਿਆਰ ਕਰਦਾ, ਉਹ ਪ੍ਰੋਟੈਕਟ ਕਰੂਗਾ, ਉਹਦੀ ਕੇਅਰ ਕਰੂਗਾ, ਉਹ ਸਾਰਾ ਕੁਝ ਕਰੂਗਾ। ਉਹ ਇਹ ਭੁੱਲ ਜਾਊਗੀ ਵੀ ਇਹਨੇ ਮੇਰੇ ਬਰਥਡੇ ਤੇ ਮੈਨੂੰ ਸਪੈਸ਼ਲ ਫੀਲ ਕਰਾਇਆ, ਮੇਰੇ ਬਰਥਡੇ ਤੇ ਕੀ ਲੈ ਕੇ ਆਇਆ, ਉਂਝ ਵੀ ਇਹ ਮੈਨੂੰ ਕਿੰਨਾ ਚਾਹੁੰਦਾ ਵਾ, ਤੂੰ ਮੇਰੇ ਲਈ ਚਾਕਲੇਟ ਕਿਉਂ ਨਹੀਂ ਲੈ ਕੇ ਆਇਆ, ਤੂੰ ਮੇਰੇ ਲਈ ਟੈਡੀ ਕਿਉਂ ਨਹੀਂ ਲੈ ਕੇ ਆਇਆ। ਸਾਡੇ ਲਈ ਇਹ ਗੱਲਾਂ ਜ਼ਰੂਰੀ ਹੋ ਜਾਂਦੀਆਂ ਨੇ। ਮੁੰਡਿਆਂ ਲਈ ਵੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਮੁੰਡੇ ਲਈ ਵੀ ਜ਼ਰੂਰੀ ਹੁੰਦਾ ਵੀ ਮੇਰੀ ਗਰਲਫ੍ਰੈਂਡ ਨੇ ਮੈਨੂੰ ਰੋਜ਼ ਨਹੀਂ ਦਿੱਤਾ, ਇਹਨੇ ਮੈਨੂੰ ਚਾਕਲੇਟ ਨਹੀਂ ਦਿੱਤੀ। ਜ਼ਰੂਰੀ ਨਹੀਂ ਵੀ ਮੁੰਡੇ ਹੀ ਆ ਕੇ ਦੇਣ, ਕੁੜੀਆਂ ਵੀ ਦੇ ਸਕਦੀਆਂ। ਅੱਜ ਕੱਲ ਇਹ ਜ਼ਰੂਰੀ ਹੋ ਗਿਆ, ਯੂਥ ਦੇ ਮਾਈਂਡ ਦੇ ਵਿੱਚ ਨਾ ਇਹ ਚੀਜ਼ ਬਹਿ ਗਈ ਕਿ ਜੇ ਮੇਰੇ ਬॉयਫ੍ਰੈਂਡ ਨੇ ਮੈਨੂੰ ਵੈਲੈਂਟਾਈਨਸ ਡੇ ਵੀਕਸ ਤੇ ਸਪੈਸ਼ਲ ਫੀਲ ਨਹੀਂ ਕਰਾਇਆ ਤਾਂ ਮੈਨੂੰ ਪਿਆਰ ਨਹੀਂ ਕਰਦਾ। ਸੋ ਜ਼ਰੂਰੀ ਹੋ ਗਿਆ। ਜ਼ਰੂਰੀ ਕਿਉਂ ਹੋ ਗਿਆ? ਸਪੋਜ਼ ਕਰ ਮੇਰੀ ਕਿਸੇ ਫਰੈਂਡ ਦੇ ਬॉयਫ੍ਰੈਂਡ ਨੇ ਉਹਨੂੰ ਚਾਕਲੇਟ ਦਿੱਤੀ ਤੇ ਫਿਰ ਐਂ ਫੀਲ ਹੋਣ ਲੱਗ ਲੱਗਦਾ ਮੇਰੇ ਵਾਲਾ ਮੈਨੂੰ ਪਿਆਰ ਹੀ ਨਹੀਂ ਕਰਦਾ, ਹਾਂ, ਉਹ ਮੇਰੇ ਲਈ ਚਾਕਲੇਟ ਨਹੀਂ ਲੈ ਕੇ ਆਊਗਾ।
ਲੋਕ ਦਿਖਾਵਾ।
ਉਧਰ ਫਿਰ ਜਿਹੜਾ ਮੁੰਡਾ ਹੋਊਗਾ ਉਹਨੂੰ ਐਂ ਲੱਗੂਗਾ ਯਾਰ ਇਹ ਤਾਂ ਦਿਖਾਵਾ ਹੈ, ਚਾਕਲੇਟ ਹੀ ਆ, ਮੈਂ ਤੈਨੂੰ ਨਾਰਮਲ ਦਿਨਾਂ ਚ ਲੈ ਦੂੰ, ਨਹੀਂ ਮੈਨੂੰ ਤਾਂ ਹੁਣੇ ਚਾਹੀਦੀ ਆ। ਕਿਉਂ? ਕਿਉਂਕਿ ਸਾਰੇ ਸ਼ੋਸ਼ੇ ਕਰ ਰਿਹਾ, ਅਸੀਂ ਵੀ ਸ਼ੋਸ਼ਾ ਕਰਨਾ। ਜ਼ਰੂਰੀ ਨਹੀਂ ਹੈ ਮਨਾਉਣਾ, ਪਰ ਹੁਣ ਹੋ ਗਿਆ।
ਅੱਛਾ, ਵੈਲੈਂਟਾਈਨ ਵੀਕ ਨੂੰ ਲੈ ਕੇ ਕੋਈ ਸਪੈਸ਼ਲ ਇੱਕ ਮੈਸੇਜ ਤੁਹਾਡੇ ਵਾਸਤੇ ਜਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਦੇਣਾ ਚਾਹੋ?
ਮੈਂ ਇਹੀ ਆਖੂੰਗੀ ਕਿ ਯਾਰ ਦੇਖੋ, ਪਿਆਰ ਕਰਨ ਦਾ ਮੌਸਮ ਐ ਨਹੀਂ ਕਿ ਆਹੀ ਪਿਆਰ ਕਰਨ ਦਾ ਮੌਸਮ ਹੈ, ਤੁਹਾਨੂੰ ਕਿਸੇ ਨਾਲ ਕਦੀ ਵੀ ਪਿਆਰ ਹੋ ਸਕਦਾ ਹੈ। ਸੋ ਜੇ ਆਪਾਂ ਕਿਸੇ ਨੂੰ ਬਹੁਤ ਪਿਆਰ ਕਰਦੇ ਆ ਨਾ, ਇੱਕ ਤਾਂ ਆਪਾਂ ਉੱਤੇ ਸ਼ੱਕ ਨਾ ਕਰੀਏ, ਉਹਨੂੰ ਧੋਖਾ ਦੇਣ ਦੀ ਬਿਲਕੁਲ ਕੋਸ਼ਿਸ਼ ਨਾ ਕਰੀਏ। ਜੇ ਤੁਹਾਨੂੰ ਲੱਗਦਾ ਤੁਹਾਨੂੰ ਪਿਆਰ ਕਰ ਰਿਹਾ, ਤੁਸੀਂ ਉਹਨੂੰ ਦੁੱਗਣਾ ਕਰੋ, ਇੱਕ ਦੂਜੇ ਦੀ ਕੇਅਰ ਕਰੋ, ਇੱਕ ਦੂਜੇ ਨੂੰ ਸਮਝੋ। ਅੱਜ ਕੱਲ੍ਹ ਲੋਕ ਸਮਝਦੇ ਨਹੀਂ, ਇੱਕ ਦੂਜੇ ਨੂੰ ਸਮਝਣਾ ਬਹੁਤ ਜ਼ਰੂਰੀ ਹੁੰਦਾ। ਪ੍ਰਪੋਜ਼ ਡੇ ਤੇ ਤੁਸੀਂ ਹਾਂ ਕਰਤੀ, ਹੁਣ ਗਾਂਹ ਪ੍ਰੋਮਿਸ ਪ੍ਰੋਮਿਸ ਡੇ ਜੇ ਵੀ ਆਉਣਗੇ, ਮੈਂ ਸੁਣਿਆ ਚੌਦਾਂ ਤੋਂ ਬਾਅਦ ਬਥੇਰਾ ਕੁਝ ਹੁੰਦਾ ਹੁੰਦਾ ਹੈ। ਇੱਕ ਦੂਜੇ ਨੂੰ ਉਹ ਪ੍ਰੋਮਿਸ ਕਰੋ ਜੋ ਤੁਸੀਂ ਨਿਭਾਓ, ਜੋ ਤੁਸੀਂ ਤੋੜੋ ਨਾ। ਜੇ ਤੁਸੀਂ ਸੱਚੀ ਕਹਿੰਦੇ ਹੋ ਕਿ ਅਸੀਂ ਵੈਲੈਂਟਾਈਨਸ ਡੇ ਮਨਾ ਰਹੇ ਹਾਂ, ਉਹਦੀ ਇੰਪੋਰਟੈਂਸ ਸਮਝੋ, ਸ਼ੁਰੂ ਕਿਉਂ ਹੋਇਆ ਸੀ, ਉਹਨੂੰ ਆਸ਼ਕਾਂ ਦਾ ਦਿਨ ਜਾਂ ਫਰਵਰੀ ਨੂੰ ਆਸ਼ਕਾਂ ਦਾ ਮਹੀਨਾ ਕਿਉਂ ਕਹਿੰਦੇ ਨੇ। ਇਹ ਨਹੀਂ ਕਿ ਆਪਾਂ ਸਿਰਫ ਸ਼ੋਸ਼ੇ ਕੀਤੇ ਤੇ ਉਸ ਤੋਂ ਬਾਅਦ ਸਾਰਾ ਕੁਝ ਖਤਮ। ਜੇ ਤੁਸੀਂ ਉਹ ਚੀਜ਼ ਇੱਕ ਹਫ਼ਤਾ ਕਰ ਸਕਦੇ ਹੋ, ਮੈਨੂੰ ਲੱਗਦਾ ਤੁਸੀਂ ਸਾਰੀ ਉਮਰ ਵੀ ਕਰ ਸਕਦੇ ਹੋ।
ਬਹੁਤ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
Thank you.
Thank you, thank you. So ma'am ਦਾ ਕਹਿਣਾ ਸੀਗਾ ਵੀ ਜੇ ਕੋਈ ਕੁੜੀ ਮੁੰਡੇ ਤੇ ਜਾਂ ਮੁੰਡਾ ਕਿਸੇ ਕੁੜੀ ਤੇ ਸ਼ੱਕ ਕਰੇ ਤੇ ਉਹ ਸ਼ੱਕ ਨਹੀਂ ਹੁੰਦਾ, ਉਹ ਤੁਹਾਡੀ Care ਹੁੰਦੀ ਆ। Valentine ਵੀਕ ਤੁਹਾਡਾ ਕਿਵੇਂ ਦਾ ਰਿਹਾ, ਸਾਨੂੰ ਉਸ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਤੇ ਸਾਡਾ ਖਾਸ ਪ੍ਰੋਗਰਾਮ podcast ਕਿਵੇਂ ਦਾ ਲੱਗਿਆ ਇਹ ਵੀ ਸਾਨੂੰ ਜ਼ਰੂਰ ਦੱਸਦੇ ਰਹੋ। ਅੱਗੇ ਅਸੀਂ ਕਿਸ ਟੌਪਿਕ ਦੇ ਉੱਤੇ ਗੱਲਬਾਤ ਕਰੀਏ ਸਾਨੂੰ ਇਹ ਵੀ ਜ਼ਰੂਰ ਦੱਸਿਓ, ਕਮੈਂਟ ਬਾਕਸ ਦੇ ਵਿੱਚ ਦੱਸਿਓ। ਹੱਸਦੇ ਰਹੋ, ਵਸਦੇ ਰਹੋ, ਜਿੱਥੇ ਵੀ ਰਹੋ ਖੁਸ਼ ਰਹੋ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।